ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ ਟੀਵੀ ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਵਿਚਾਰ ਵਟਾਂਦਰਾ। ਵਿਚਾਰ ਵਟਾਂਦਰਾ ਪ੍ਰੋਗਰਾਮ ਦੇ ਵਿੱਚ ਆਪਾਂ ਸਿਆਸਤ ਦੇ ਨਾਲ ਜੁੜੇ ਹੋਏ ਮਸਲਿਆਂ ਦੇ ਉੱਤੇ ਵਿਚਾਰ ਚਰਚਾ ਕਰੀਦੀ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਹਿਤੈਸ਼ੀ ਲੀਡਰਸ਼ਿਪ ਤੇ ਆਗੂਆਂ ਦਾ ਕਹਿਣਾ ਹੈ ਵੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਜੋ ਕੁਝ ਵੀ ਹੋਇਆ ਹੈ ਇੰਜ ਜਾਪਦਾ ਹੈ ਵੀ ਜਿਵੇਂ ਕੋਈ ਖੇਡ ਖੇਡੀ ਗਈ ਹੋਵੇ। ਬਾਦਲ ਧੜਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਕਾਬਜ਼ ਰਹਿਣ ਦੇ ਲਈ ਹਰ ਹਰਬਾ ਵਰਤ ਰਿਹਾ ਹੈ, ਪਰ ਉਸ ਦੇ ਹਰ ਨਵੇਂ ਪੈਂਤੜੇ ਦੇ ਨਾਲ ਪੰਥਕ ਧਿਰਾਂ ਦੇ ਅੰਦਰ ਰੋਸ ਵੱਧਦਾ ਹੀ ਜਾ ਰਿਹਾ ਹੈ। ਤੇ ਸਿੱਖ ਰਾਜਨੀਤੀ ਨੂੰ ਨੇੜਿਓਂ ਸਮਝਣ ਵਾਲੇ ਸੂਝਵਾਨ ਆਖਦੇ ਨੇ ਕਿ ਅਕਾਲੀ ਦਲ ਦੇ ਲਈ ਸੰਵਿਧਾਨਕ ਸੰਕਟ ਖੜਾ ਹੋਣ ਦਾ ਦਾਅਵਾ ਅਸਲ ਦੇ ਵਿੱਚ ਅਸਤੀਫੇ ਦੇਣ ਤੋਂ ਪੱਲਾ ਛੁਡਾਉਣਾ ਸੀ। ਪਰ ਖੈਰ ਹੁਣ ਨਵੇਂ ਪ੍ਰਧਾਨ ਦੀ ਚੋਣ ਪਹਿਲੀ ਮਾਰਚ ਨੂੰ ਕੀਤੀ ਜਾਵੇਗੀ। ਇਸ ਚੋਣ ਦੇ ਲਈ ਪਾਰਟੀ ਦੇ ਸੰਵਿਧਾਨ ਮੁਤਾਬਿਕ ਚੋਣ ਅਧਿਕਾਰੀ ਨਿਯੁਕਤ ਕੀਤਾ ਜਾਵੇਗਾ ਤੇ ਇਹ ਮੁੱਦਾ ਅੱਜ ਸਾਡੀ ਚਰਚਾ ਦਾ ਵਿਸ਼ਾ ਰਹੇਗਾ। ਤੇ ਇਸ ਤੋਂ ਅੱਗੇ ਜੇ ਗੱਲ ਕੀਤੀ ਜਾਊਗੀ ਤਾਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਦੀ, ਭਾਵੇਂ ਲੰਬੇ ਸਮੇਂ ਤੋਂ ਸੂਬੇ ਦੀ ਰਾਜਨੀਤੀ ਦੇ ਵਿੱਚ ਸਰਗਰਮ ਨਹੀਂ ਨੇ, ਪਰ ਹੁਣ ਸੁਨੀਲ ਜਾਖੜ ਸਾਹਿਬ ਆਖਦੇ ਨੇ ਕਿ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਨਾਲ ਨੁਕਸਾਨ ਹੋਵੇਗਾ। ਭਾਵ ਵੀ ਐਮਐਸਪੀ ਦੀ ਗਰੰਟੀ ਕੋਈ ਆਮਦਨ ਵਧਣ ਦੀ ਗਰੰਟੀ ਨਹੀਂ ਹੈ। ਹੋਰ ਸੂਬਿਆਂ ਦੇ ਵਾਂਗ ਪੰਜਾਬ ਵੀ ਕੇਂਦਰ ਦੇ ਪ੍ਰਤੀ ਏਕੜ ਖਰੀਦ ਦੇ ਨਿਯਮ ਦੇ ਅਧੀਨ ਆ ਜਾਵੇਗਾ। ਮਤਲਬ ਵੀ ਕਿਸਾਨ ਅੱਜ ਜੋ ਮੰਗ ਕਰ ਰਿਹਾ ਹੈ ਉਸ ਤੋਂ ਅਲਰਟ ਰਹਿਣ ਦੀ ਲੋੜ ਹੈ, ਕਿਉਂਕਿ ਬਾਅਦ ਦੇ ਵਿੱਚ ਸਾਨੂੰ ਕਿਤੇ ਪਛਤਾਉਣਾ ਨਾ ਪਵੇ। ਇਸ ਤੇ ਵੀ ਕਰਾਂਗੇ ਗੱਲਬਾਤ ਕਿ ਐਮਐਸਪੀ ਸੰਬੰਧੀ ਜਾਖੜ ਸਾਹਿਬ ਨੂੰ ਕਿਹੜਾ ਲੁਕਵਾਂ ਡਰ ਸਤਾ ਰਿਹਾ ਹੋਊਗਾ। ਸੋ ਸਾਡੇ ਨਾਲ ਸਿਆਸਤ ਦੇ ਇਹਨਾਂ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੋਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਣ ਦੇ ਉਪਰੰਤ ਦਲ ਦੀਆਂ ਦੁਬਾਰਾ ਚੋਣਾਂ ਕਰਵਾਉਣ ਦੇ ਲਈ ਭਰਤੀ ਪ੍ਰਕਿਰਿਆ ਵੀ ਬੇਸ਼ੱਕ ਸ਼ੁਰੂ ਕਰ ਦਿੱਤੀ ਗਈ ਹੈ, ਪਰ ਵਿਰੋਧੀ ਧਿਰਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਯੁਕਤ ਕਮੇਟੀ ਨੂੰ ਅੱਖੋਂ ਪਰੋਖੇ ਕਰਨ ਦੇ ਬਾਰੇ ਪ੍ਰਚਾਰ ਕਰ ਰਹੀਆਂ ਨੇ। ਆਖਰ ਇਹ ਵਰਤਾਂਤ ਕੀ ਸਿਰਜਿਆ ਜਾ ਰਿਹਾ ਹੈ, ਇਸ ਤੇ ਕੀ ਵਿਚਾਰ ਹੈ ਤੁਹਾਡਾ?
ਹੂੰ ਅਸਲ ਕਰਮ ਜੀ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਵੀ ਰਾਜਨੀਤਿਕ ਪਾਰਟੀ, ਉਹਦਾ ਇੱਕ ਸਿਧਾਂਤ ਹੁੰਦਾ, ਸੰਵਿਧਾਨ ਹੁੰਦਾ।
ਜੀ।
ਉਸ ਸੰਵਿਧਾਨ ਦੇ ਅਨੁਸਾਰ ਹੀ ਉਹਦੀ ਚੋਣ ਹੁੰਦੀ ਹੈ। ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਸਾਲ ਬਾਅਦ ਚੋਣ ਹੁੰਦੀ ਹੈ। ਇਹਨਾਂ ਦਾ ਸਮਾਂ ਵੀ ਆ ਗਿਆ, ਦਸੰਬਰ 'ਚ ਖਤਮ ਹੋ ਜਾਣਾ ਸੀ, ਉਸ ਤੋਂ ਬਾਅਦ ਚੋਣ ਹੋਣੀ ਸੀਗੀ।
ਜੀ ਜੀ।
ਉਸੇ ਪ੍ਰਕਿਰਿਆ ਦੇ ਵਿੱਚ ਹੀ, ਉਸੇ ਸਮੇਂ ਦੌਰਾਨ ਹੀ ਇੱਕ ਜਿਹੜਾ ਮਤਲਬ ਵਿਰੋਧੀ ਧਿਰਾਂ ਵੱਲੋਂ, ਵਿਰੋਧੀ ਧਿਰਾਂ ਆਪਣੇ ਵਿੱਚੋਂ ਬਾਗੀ ਹੋਇਆਂ ਵੱਲੋਂ ਇੱਕ ਪੱਤਰ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਇਹ ਬੰਦਾ ਜਿਹੜਾ ਸਾਡਾ ਪ੍ਰਧਾਨ ਆ, ਜਦੋਂ ਸੱਤਾਧਾਰੀ ਸੀਗਾ ਤੇ ਇਹਨੇ ਬੜੇ ਵੱਡੇ ਗੁਨਾਹ ਕੀਤੇ ਆ ਤੇ ਅਸੀਂ ਉਹਦੇ ਸ਼ਾਮਲ ਸੀਗੇ, ਸਾਰੇ ਗੁਨਾਹ, ਦਾਗੀ ਬਾਗੀ ਦੋਨੋਂ ਹੀ ਬਾਗੀ ਸੀ, ਦਾਗੀ ਸੀ।
ਜੀ। ਹੂੰ ਜੀ ਜੀ ਜੀ।
ਅੱਛਾ, ਜਦੋਂ ਉਸ ਤੋਂ ਬਾਅਦ ਉਹਨਾਂ ਨੇ ਫਿਰ ਤਨਖਾਹ ਲੱਗੀ ਹੈ, ਤਨਖਾਹ ਲੱਗਣ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜਦੋਂ ਮੈਂ ਪੇਸ਼ ਹੋਣਾ ਵਾ, ਤੇ ਉਦੋਂ ਪੇਸ਼ ਜਦੋਂ ਹੋਇਆ ਤੇ ਇਹ ਅਸਤੀਫਾ ਦੇ ਕੇ ਗਏ ਸੀਗੇ।
ਹੂੰ
ਠੀਕ ਹੈ ਕਿ ਮੈਂ ਨਿਮਾਣਾ ਸਿੱਖ ਬਣ ਕੇ ਜਾਣਾ ਹੈਗਾ, ਇੱਕ ਮਰਿਆਦਾ ਹੈਗੀ ਆ।
ਹਾਂਜੀ।
ਉਸ ਤੋਂ ਬਾਅਦ ਜਦੋਂ ਅਸਤੀਫਾ ਲੇਕਿਨ ਉਦੋਂ ਕਮੇਟੀ ਨੇ ਮ- ਅ, ਪ੍ਰਵਾਨ ਨਹੀਂ ਕੀਤਾ ਸੀਗਾ। ਕਾਰਨ ਇਹ ਸੀਗਾ ਕਿ ਦੂਜਿਆਂ ਨੇ ਅਸਤੀਫੇ ਦੇਣੇ ਸ਼ੁਰੂ ਕਰਤੇ ਸੀਗੇ ਵੀ ਜੇ ਉਹ ਨਹੀਂ ਕਰਨਗੇ, ਅਸੀਂ ਦੇ ਦਾਂਗੇ ਅਸਤੀਫਾ।
ਹੂੰ
ਉਹਨਾਂ ਦੇ ਵਿੱਚ ਜਿਹੜੇ ਪਾਰਟੀ ਦੇ ਆ ਯੂਥ ਵਾ ਜਾਂ ਹੋਰ ਆ, ਉਹਨਾਂ ਨੇ ਵਫਾਦਾਰੀ ਦਿਖਾਈ ਆਪਦੇ ਪ੍ਰਧਾਨ ਦੇ ਪ੍ਰਤੀ, ਜੋ ਦਿਖਾਉਣੀ ਵੀ ਚਾਹੀਦੀ ਆ। ਕਿਸੇ ਵੀ ਸੰਸਥਾ ਸੰਗਠਨ ਦਾ ਡਿਸਪਲਿਨ ਇਹ ਹੁੰਦਾ ਕਿ ਉਹ ਆਪਣੇ ਪ੍ਰਧਾਨ ਦੇ ਪ੍ਰਤੀ, ਆਪਣੇ ਲੀਡਰ ਦੇ ਪ੍ਰਤੀ ਵਫਾਦਾਰ ਰਹਿਣ।
ਹੂੰ ਬਿਲਕੁਲ ਸਹੀ।
ਇਹ ਉਹਨਾਂ ਨੇ ਦਿਖਾਇਆ।
ਜੀ ਜੀ ਜੀ।
ਹੁਣ ਜਿਹੜੇ ਬਾਗੀ ਹੋ ਕੇ ਬਾਹਰ ਚਲੇ ਜਾਂਦੇ ਹੈਗੇ ਆ, ਉਹ ਵਿਰੋਧੀ ਧਿਰ ਬਣ ਜਾਂਦੇ ਆ, ਠੀਕ ਹੈ ਨਾ ਜੀ?
ਹੂੰ ਹੂੰ ਜੀ।
ਲੇਕਿਨ ਜਿਹੜੀ ਸਥਾਈ ਸਥਾਨਕ ਤੇ ਸਥਾਈ ਰੂਪ 'ਚ ਹੁੰਦੀ ਆ, ਉਹੀ ਪਾਰਟੀ ਹੁੰਦੀ ਆ। ਸ਼੍ਰੋਮਣੀ ਅਕਾਲੀ ਦਲ ਜਿਹਨੂੰ ਬਾਦਲ ਕੇ ਆਪਾਂ ਕਹਿੰਦੇ ਆ, ਬੇਸਿਕਲੀ ਰਾਜਨੀਤਿਕ ਪਾਰਟੀ ਉਹੀ ਆ ਜਿਹੜੇ ਉਹ 'ਚੋਂ ਕੋਈ ਵੀ ਅੱਜ ਤੋਂ ਪਿਛਲੇ ਇਤਿਹਾਸ 'ਚੋਂ ਪ੍ਰਕਾਸ਼ ਸਿੰਘ ਬਾਦਲ ਦੇ ਵੇਲੋਂ ਵੀ ਜਿਹੜੇ ਬਾਗੀ ਹੋਏ ਆ, ਉਹਨਾਂ ਨੇ ਆਪਣੀਆਂ ਪਾਰਟੀਆਂ ਬਣਾਈਆਂ, ਠੀਕ ਆ ਕਿ ਨਹੀਂ?
ਹੂੰ ਹੂੰ
ਉਹਨਾਂ ਵੱਖਰੇ ਹੋਏ, ਲੇਕਿਨ ਉਹ ਖਤਮ ਹੋ ਗਏ।
ਹੂੰ
ਇਸੇ ਤਰ੍ਹਾਂ ਨਵੀਂ ਪਾਰਟੀ ਬਣੀ ਹੈਗੀ ਹੈ ਸੁਧਾਰ ਲਹਿਰ ਦੇ ਰੂਪ ਦੇ ਵਿੱਚ। ਬੇਸ਼ੱਕ ਉਹਨਾਂ ਨੇ ਕਿਹਾ ਹੈਗਾ ਕਿ ਉੱਥੇ ਉਹਨਾਂ ਨੂੰ ਮਿਲ ਗਿਆ ਸੀਗਾ ਵੀ ਹੁਣ ਤੁਸੀਂ ਇਕਜੁੱਟ ਹੋ ਜਾਓ, ਹੁਣ ਤੁਹਾਡੇ ਖਤਮ ਹੋ ਗਏ ਆ, ਤਨਖਾਹ ਸਾਰਿਆਂ ਨੂੰ ਲੱਗ ਗਈ ਆ, ਟੋਟਲ ਨੇ ਤਨਖਾਹ ਭੁਗਤ ਵੀ ਲਈ ਹੈਗੀ ਆ ਤੇ ਉਹ ਮਿਲੀਆਂ ਸੋ ਉਵੇਂ ਦੇ ਲਈਆਂ ਹੈਗੀਆਂ।
ਹਾਂਜੀ। ਹੂੰ
ਹੁਣ ਉਹ ਕਹਿੰਦੇ ਆ ਕਿ ਜਿਹੜੀ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਸੀ, ਸੱਤ ਮੈਂਬਰੀ ਕਮੇਟੀ ਤੋਂ ਬਾਅਦ ਇੱਕ ਜਿਹੜੀ ਬੀਬੀ ਸੀਗੀ ਉਹਨੂੰ ਇਸ ਕਰਕੇ ਬਾਹਰ ਕੱਢਤਾ ਕਿਉਂਕਿ ਉਹ ਮੁਲਾਜ਼ਮ ਆ ਐਸ ਜੀ ਪੀ ਸੀ ਦੀ, ਮੁਲਾਜ਼ਮ ਬੰਦਾ ਕੰਮ ਨਹੀਂ ਸੀ ਕਰ ਸਕਦਾ।
ਹਾਂਜੀ। ਹੂੰ ਹੂੰ
ਹੁਣ ਗੱਲ ਇਹ ਦੇਖਿਆ ਜਾਵੇ, ਉਹ ਕਹਿੰਦੇ ਨਹੀਂ, ਜੋ ਸੱਤ ਮੈਂਬਰੀ ਬਣਾਈ ਹੈ, ਵਿਰੋਧੀ ਧਿਰ ਕਹਿੰਦੇ ਆ ਅਕਾਲ ਤਖ਼ਤ ਸਾਹਿਬ ਦੀ ਇਹ ਮੁਤਾਬਕ ਨਹੀਂ ਚੱਲਦੇ, ਉਹਦੀ ਹੱਕ ਨਹੀਂ, ਉਹਦਾ ਮੰਨਦੇ ਨਹੀਂ, ਹੁਕਮ ਨੂੰ ਨਹੀਂ ਮੰਨਦੇ। ਲੇਕਿਨ ਉਹਨਾਂ ਨੇ ਸਿੰਘ ਸਾਹਿਬ ਨਾਲ ਗੱਲ ਕਰਕੇ ਦੱਸਿਆ ਕਿ ਜਿਹੜੀ ਜਦੋਂ ਵੀ ਚੋਣ ਹੋਈ ਆ, ਉਹਦਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਸੰਵਿਧਾਨ ਹੈਗਾ, ਵਿਧਾਨ ਹੈਗਾ, ਉਹਦੇ ਮੁਤਾਬਕ ਹੀ ਹੋਣੀ ਹੈਗੀ ਆ।
ਹੂੰ ਜੀ ਬਿਲਕੁਲ। ਜੀ ਜੀ ਜੀ।
ਉਹਦੇ ਵਿੱਚ ਉਹਨਾਂ ਨੇ ਪੂਰਾ ਨਿਯੁਕਤ ਕਰਨੇ ਹੈਗੇ, ਪ੍ਰੈਜ਼ਾਈਡਿੰਗ ਅਫਸਰ ਨਿਯੁਕਤ ਕਰਨੇ ਹੈਗੇ ਆ, ਕਮੇਟੀ ਕਰਨੀ ਹੈਗੀ ਆ, ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਉਹਨਾਂ ਨੇ ਭਰਤੀ ਕਰਨੀ ਹੈਗੀ ਆ।
ਹੂੰ ਜੀ।
ਹੁਣ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੈਗੀ ਆ, ਉੱਨੀ ਸੌ ਪਚਾਨਵੇਂ ਤੋਂ ਬਾਅਦ ਪੰਜਾਬ ਦੇ ਪਾਰਟੀ ਬਣ ਗਈ ਉਹ।
ਹੂੰ
ਉਹ ਸਿੱਖ ਪਾਰਟੀ ਨਹੀਂ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਸਿੱਖ ਨੂੰ ਨੁਮਾਇੰਦਾ ਪਾਰਟੀ ਹੈਗੀ ਆ, ਲੇਕਿਨ ਉਹਦੇ ਵਿੱਚ ਕੀ ਹੁੰਦਾ ਕਿ ਉਹਦੇ ਵਿੱਚ ਹਿੰਦੂ ਵੀ ਹੁੰਦੇ, ਉਹਦੇ ਵਿੱਚ ਸਿੱਖ ਵੀ ਆ, ਉਹ 'ਚ ਮੁਸਲਮ ਵੀ ਆ।
ਜੀ। ਹੂੰ ਬਿਲਕੁਲ ਸਹੀ ਜੀ।
ਜੇ ਉਹਨਾਂ ਨੇ ਮਲੇਰਕੋਟਲੇ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਬੰਦਾ ਖੜਾ ਕਰਨਾ ਵਾ ਕੋਈ, ਉਹ ਮੁਸਲਮ ਖੜਾ ਕਰਨਾ।
ਹੂੰ
ਜੇ ਉਹਨਾਂ ਨੇ ਹੁਣ ਵੀ ਤੇਰਾਂ ਸੀਟਾਂ 'ਤੇ ਖੜੇ ਕੀਤੇ ਸੀਗੇ, ਦੋ ਸ਼ਰਮੇ ਕੀਤੇ ਸੀ, ਇੱਕ ਜੋਸ਼ੀ ਤੇ ਇੱਕ ਸ਼ਰਮਾ।
ਹਾਂਜੀ। ਜੀ ਜੀ ਜੀ।
ਗੱਲ ਹੈਗੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਵੀ ਹੋਣੀ ਆ, ਉਹ ਵੀ ਇਸੇ ਤਰ੍ਹਾਂ ਹੀ ਹੋਣੀ ਆ।
ਹੂੰ ਹੂੰ
ਜੇ ਉਹਨਾਂ ਨੇ ਕਿਹਾ ਸੀ ਚਾਲੀ ਲੱਖ ਬੰਦੇ ਦੀ ਗਿਣਤੀ ਭਰਤੀ ਕਰਨੀ ਆ ਦੋ ਮਹੀਨਿਆਂ ਵਿੱਚ, ਕਰ ਲੈਣਗੇ, ਔਖਾ ਕੰਮ ਨਹੀਂ, ਪਹਿਲਾਂ ਹੀ ਭਰਤੀ ਹੋਈ ਆ, ਉਹ ਸਲਿੱਪਾਂ ਪਰਚੇ ਬਣਨਗੇ।
ਹੂੰ ਜੀ।
ਉਹਦੇ ਵਿੱਚ ਇਹ ਨਹੀਂ ਗਾ ਕਿ ਕੇਵਲ ਸਿੱਖ ਹੀ ਭਰਤੀ ਹੋਣ। ਹੁਣ ਉਹ ਕਹਿੰਦੇ ਨੇ ਡੁਪਲੀਕੇਟ ਭਰਤੀ ਕਰ ਦੇਣਗੇ, ਜੇ ਕਰ ਦੇਣਗੇ, ਵੋਟਾਂ ਵੰਡਣਗੀਆਂ, ਕਰਨੇ ਤੇ ਇੱਥੋਂ ਹੀ ਆ ਨਾ।
ਹੂੰ
ਇਹ ਉਹਨਾਂ ਦਾ ਵਾਧੂ ਇੱਕ ਖਦਸ਼ਾ ਹੈਗਾ, ਠੀਕ ਆ।
ਜੀ।
ਜੇ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਕਾਪੀਆਂ ਲੈ ਲਓ, ਤੁਸੀਂ ਵੀ ਕੰਮ ਕਰੋ, ਗੱਲ ਹੈਗੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੇ ਭਰਤੀ ਹੁੰਦੀ ਆ ਗਰਮ, ਉਸ ਤੋਂ ਬਾਅਦ ਜੇ ਮੰਨ ਲਓ ਹੁਣ ਲੋਕਾਂ ਨੇ ਨਾ, ਸਾਡੇ ਕੀ ਪੱਤਰਕਾਰਾਂ ਨੇ ਵੀ ਸੋਸ਼ਲ ਮੀਡੀਆ ਤੇ ਇੱਦਾਂ ਲੱਗਦਾ ਕਿ ਉਹ ਵੀ ਨਾ ਸੁਖਬੀਰ ਬਾਦਲ ਦੇ ਦੁਸ਼ਮਣ ਬਣ ਕੇ ਬੈਠੇ ਆ ਵੀ ਉਹਨੂੰ ਘਰ ਕਿਉਂ ਨਹੀਂ ਬਿਠਾਇਆ ਜਾਂਦਾ।
ਹੂੰ
ਜਦੋਂ ਉਹਦੀ ਲੀਡਰਸ਼ਿਪ ਤੇ ਉਹਦੇ ਬੰਦੇ ਜਿਨ੍ਹਾਂ ਦਾ ਉਹਦੇ ਬਿਨਾਂ ਨਹੀਂ ਸਰਦਾ, ਉਹਦਾ ਉਹਨੇ ਬਿਨਾਂ ਨਹੀਂ ਸਰਦਾ, ਪਾਰਟੀ ਦੇ ਨਾਲ ਸੰਗਠਨ ਵਾ, ਉਹਨਾਂ ਦਾ ਆਪਣਾ ਦਫ਼ਤਰ ਹੈਗਾ, ਤੇ ਜੇ ਉਹ ਦੁਬਾਰਾ ਵੀ ਚਾਲੀ ਲੱਖ ਮੈਂਬਰਸ਼ਿਪ ਬਣਾ ਕੇ, ਆਪਣੇ ਡੈਲੀਗੇਟਸ ਬਣਾ ਕੇ, ਜੇ ਦੁਬਾਰਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨ ਦੀ ਉਹ ਚੋਣ ਲੜਦੇ ਆ ਜਾਂ ਉਹਦੇ ਮੁਕਾਬਲੇ ਹੋਰ ਵੀ ਕੋਈ ਲੜਦਾ, ਜੇ ਉਹਨਾਂ ਨੂੰ ਵੋਟਾਂ ਵੱਧ ਮਿਲ ਜਾਂਦੀਆਂ ਤਾਂ ਕੁਦਰਤੀ ਬਣ ਵੀ ਸਕਦੇ ਆ।
ਜੀ ਜੀ। ਹੂੰ ਹਾਂਜੀ। ਹੂੰ ਬਿਲਕੁਲ।
ਜੇ ਉਹਨੂੰ ਵੋਟਾਂ ਘੱਟ ਬਣਦੀਆਂ ਤੇ ਉਹ ਹਾਰ ਵੀ ਸਕਦੇ ਆ ਪ੍ਰਧਾਨਗੀ ਤੋਂ।
ਹੂੰ ਜੀ।
ਗੱਲ ਹੈਗਾ ਕਿ ਡੈਮੋਕ੍ਰੈਟਿਕ ਜਿਹੜਾ ਢੰਗ ਹੈਗਾ ਉਹ ਬੜਾ ਸਾਰਥਕ ਤੇ ਵਧੀਆ। ਪਤਾ ਨਹੀਂ ਲੋਕੀ ਕਿਉਂ ਵਿਰੋਧ ਕਰ ਰਹੇ ਆ, ਮੈਨੂੰ ਸਮਝ ਲੱਗੀ ਨਹੀਂ ਅਜੇ।
ਹੂੰ ਹੂੰ
ShiromaniAkaliDal ਦੇ ਜਿਹੜੇ ਜਨਰਲ ਸਕੱਤਰ ਆ, ਉਹ ਜਿਹੜੇ ਮੌਜੂਦਾ ਦਫ਼ਤਰ ਜਿਹੜਾ ਚਲਾਉਣਾ, ਉਹ ਡਾਕਟਰ ਚੀਮਾ ਹੈਗੇ ਆ।
ਹੂੰ ਜੀ।
ਡਾਕਟਰ ਚੀਮਾ ਨੇ ਉਹ ਦਫ਼ਤਰ ਚਲਾ ਰਿਹਾ, ਥੋੜ੍ਹੇ ਦਫ਼ਤਰ ਨੂੰ ਮੇਨ ਕਰਨਾ ਹੈਗਾ। ਡਿਊਟੀਆਂ ਲੱਗ ਗਈਆਂ, ਜਿਹੜੇ ਸੱਤ ਮੈਂਬਰੀ ਕਮੇਟੀ ਚੋਂ ਇੱਕ ਬਾਹਰ ਕੱਢ ਕੇ ਬਾਕੀ ਡਿਊਟੀਆਂ ਨਾਲ ਲਾਤੀਆਂ, ਦੋ ਵਿੱਚੋਂ ਨਿਕਲ ਕੇ ਬਾਹਰ ਉਹਨੇ ਆਪਣੀ ਵੀ ਕਰ ਲਈ ਪ੍ਰੈਸ ਕਾਨਫਰੰਸ ਵੀ ਅਸੀਂ ਜੰਮੂ ਕਸ਼ਮੀਰ ਕਰਾਂਗੇ ਜਾ ਕੇ, ਠੀਕ ਹੈ ਨਾ, ਅਸੀਂ ਉੱਥੇ ਕਰਾਂਗੇ।
ਹਾਂਜੀ। ਜੀ।
ਭਾਈ ਜੇ ਤੁਸੀਂ ਕਹਿੰਦੇ ਸਾਡੀ ਨੈਸ਼ਨਲ ਪਾਰਟੀ ਆ, ਜੇ ਸਿੱਖ ਪੂਰੇ ਦੁਨੀਆ ਦੇ ਵਿੱਚ ਹੈਗੇ ਆ ਤੇ ਮੈਂਬਰ ਵੀ ਬਣ ਹੀ ਸਕਦੇ ਆ, ਹਿੰਦੂ ਵੀ ਬਣ ਸਕਦੇ ਉਹਦੇ ਮੈਂਬਰ, ਠੀਕ ਹੈ ਨਾ।
ਹੂੰ ਜੀ ਬਿਲਕੁਲ।
ਗੱਲ ਇਹ ਹੈਗੀ ਆ ਕਿ ਮੈਂ ਸੋਚਦਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹ ਅੱਜ ਡਿਜ਼ਰਵ ਕਰਦੇ ਆ।
ਹੂੰ
ਤੁਸੀਂ ਅੱਜ ਜੇ ਕੱਲ੍ਹ ਨੂੰ ਉਹਨਾਂ ਨੇ ਮਤਲਬ ਕਿਤੇ ਰੈਲੀ ਵੀ ਕਰਦੇ ਆ ਨਾ, ਉਹ ਰੈਲੀ ਜੇ ਉਹ ਪ੍ਰਧਾਨ ਹਾਕ ਨਹੀਂ ਮਰਦਾ ਤੇ ਸੁਖਬੀਰ ਸਿੰਘ ਬਾਦਲ ਦਾ ਆਪਣਾ ਇੱਕ ਵਿਅਕਤੀਤਵ ਇੰਨਾ, ਉਹਦੀ ਆਪਣੀ ਇੱਕ ਪਰਸਨੈਲਿਟੀ ਆ, ਉਹਦੀ ਆਪਣੀ ਲੀਡਰਸ਼ਿਪ ਆ।
ਹੂੰ ਬਿਲਕੁਲ ਜੀ।
ਉਹ ਜਿਸ ਦਿਨ ਰਿਜ਼ਾਈਨ ਦੇਖਿਆ ਨਾ, ਮੈਂ ਉਹ ਸਾਰਾ ਸੀਨ ਦੇਖਦਾ ਸੀ ਬੜੇ ਮਾਈਨਿਊਟਲੀ।
ਹੂੰ
ਉਹ ਜਦੋਂ ਐਂਟਰ ਕੀਤੇ ਨਾ ਉਹ ਦਫ਼ਤਰ ਦੇ ਵਿੱਚ ਸਾਰੇ ਖੜੇ ਹੋ ਗਏ।
ਹੂੰ ਰਿਸਪੈਕਟ ਜਿੱਦਾਂ ਨਾ।
ਇਹਦਾ ਮਤਲਬ ਕਿ ਜਦੋਂ ਸੱਤਾ ਵਿੱਚ ਸੀਗਾ ਉਦੋਂ ਰਿਸਪੈਕਟ ਕਰਦੇ ਸੀਗੇ, ਜੋ ਸੱਤਾ 'ਚ ਹੈ ਨਹੀਂ ਰਿਸਪੈਕਟ ਘੱਟ ਜਾਂਦੀ ਆ।
ਹੂੰ ਜੀ।
ਲੋਕਾਂ ਦੇ ਉਹਦੀ ਪਾਰਟੀ ਦੇ ਵਿੱਚ, ਉਹਦੀ ਰਾਈਆਂ ਦੇ ਵਿੱਚ ਪੂਰੀ ਰਿਸਪੈਕਟ ਹੈਗੀ ਆ।
ਹੂੰ
ਹਾਂ, ਚੋਣ ਪ੍ਰਕਿਰਿਆ ਵਿੱਚ ਡੈਮੋਕ੍ਰੈਟਿਕ ਵੇ ਦੇ ਨਾਲ ਜੇ ਚੋਣ 'ਚ ਕੋਈ ਮੁਕਾਬਲੇ ਖੜਦਾ, ਜਿਹੜੇ ਹੁਣ ਸੁਧਾਰਵਾਦੀ ਵੱਖਰੇ ਹੋਏ ਬੈਠੇ ਆ, ਉਹਨਾਂ ਨੂੰ ਚਾਹੀਦਾ ਲੈਣ ਸਲਿੱਪਾਂ।
ਹੂੰ
ਜੇ ਉਹ ਚਾਲੀ ਲੱਖ ਕਹਿੰਦੇ, ਉਹ ਚਾਲੀ ਲੱਖ ਵੀ ਭਰਤੀ ਕਰ ਲੈਣ, ਬਣਾ ਲੈਣ ਆਪਣੇ ਡੈਲੀਗੇਟ, ਠੀਕ ਹੈ ਨਾ।
ਹੂੰ
ਡੈਲੀਗੇਟਸ ਨੂੰ ਭਰਤੀ ਕਰਾ ਕੇ ਉਹਨਾਂ ਨੂੰ ਹਰਾਉਣ, ਹਰਾ ਕੇ ਆਪਣੀ ਕਬਜ਼ਾ ਕਰ ਲੈਣ।
ਜੀ।
ਉਹ ਇੱਕ ਡੈਮੋਕ੍ਰੇਸੀ ਨਾ ਹੋ ਸਕਦਾ ਨਾ।
ਹੂੰ
ਜਦੋਂ ਸਾਡੀ ਪ੍ਰਕਿਰਿਆ ਹੀ ਇੱਕ ਚੋਣ ਆ, ਭਾਵੇਂ ਐਸ ਜੀ ਪੀ ਸੀ ਦੀ ਚੋਣ ਹੋਣੀ ਹੈ, ਉੱਥੇ ਵੋਟਾਂ ਦੀ ਹੋਣੀ ਹੈ, ਜੇ ਇਹ ਵੀ ਹੋਣੀ ਹੈ ਵੋਟਾਂ ਨਾਲ ਹੋਣੀ ਹੈ।
ਹੂੰ ਹਾਂਜੀ।
ਜਦੋਂ ਆਮ ਨਾਗਰਿਕ ਹੀ ਵੋਟ ਬਣ ਇੱਕ ਵੋਟਰ ਹੀ ਬਣ ਜਾਂਦਾ, ਸਾਡਾ ਮਹਿਜ਼ ਇੱਕ ਤੁਹਾਡੀ ਸ਼ਨਾਖਤ ਵੋਟਰ ਹੀ ਰਹਿ ਗਈ ਆ, ਫਿਰ ਪ੍ਰਕਿਰਿਆ ਤਾਂ ਉਹੀ ਚੱਲਣੀ ਆ।
ਹੂੰ ਹਾਂਜੀ। ਹੂੰ ਬਿਲਕੁਲ ਸਹੀ ਜੀ।
ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਸਿੰਘ ਸਾਹਿਬ ਕਹਿਣੇ ਵੀ ਇਹਨੂੰ ਲਾਹ ਦਿਓ ਤੇ ਉਹਨੂੰ ਬਣਾ ਦਿਓ। ਸਿੰਘ ਸਾਹਿਬ ਦੇ ਕੋਲ ਅਥਾਰਟੀ ਕੋਈ ਹੈ ਨਹੀਂ,
ਹੂੰ ਜੀ।
ਸਿੰਘ ਸਾਹਿਬ ਦੇ ਕੋਲ ਅਥਾਰਟੀ ਹੈ ਨਹੀਂ ਕੋਈ ਵੀ ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ ਕਹਿਣ ਕਿ ਇਹਨੂੰ ਪਾਰਟੀ ਚੋਂ ਬਾਹਰ ਕੱਢ ਦਿਓ, ਹੈ ਨਾ, ਵੀ ਤੁਸੀਂ ਨਹੀਂ ਰੱਖਣਾ, ਕਿਉਂ ਰਾਜਨੀਤਿਕ ਇੱਕ ਵਿੰਗ ਹੈਗਾ।
ਹੂੰ
ਹਾਂ, ਇਹ ਕਹਿ ਸਕਦੇ ਆ ਕਿ ਜੋ ਪੰਥ ਤੇ ਗ੍ਰੰਥ ਦੇ ਖਿਲਾਫ ਬੋਲਦਾ ਜਾਂ ਸਿੰਘ ਸਾਹਿਬ ਦੇ ਖਿਲਾਫ ਬੋਲਦਾ, ਉਹਨੂੰ ਤਾਂ ਕਹਿ ਦਿਆਂ ਵਿਰਸਾ ਸਿੰਘ ਵਲਟੋਹਾ ਵਾਂਗ ਬਾਹਰ ਕੱਢ ਦਿਓ, ਠੀਕ ਹੈ ਨਾ।
ਹੂੰ ਬਿਲਕੁਲ ਜੀ। ਜੀ।
ਔਰ ਜਿਹੜਾ ਸੁਖਬੀਰ ਸਿੰਘ ਬਾਦਲ ਇਹ ਕਹਿੰਦਾ ਮੈਂ ਨਿਮਾਣਾ ਸਿੱਖ ਹੋ ਕੇ ਮੈਂ ਤਾਬਿਆਦਾਰ ਵਾਂ ਅਕਾਲ ਤਖਤ ਸਾਹਿਬ ਦਾ, ਤੇ ਮੈਂ ਉਹ ਝੋਲੀ 'ਚ ਪਵਾ ਲਿਆ ਸਾਰੇ ਗੁਨਾਹ ਜਿਹੜੇ ਮੈਂ ਨਹੀਂ ਵੀ ਕੀਤੇ, ਵੀ ਅਸੀਂ ਇਕਜੁੱਟ ਹੋ ਜਾਈਏ, ਤੇ ਉਹਨੂੰ ਸਿੰਘ ਸਾਹਿਬ ਕਿੱਦਾਂ ਬਾਹਰ ਕੱਢ ਦੇਣਗੇ, ਠੀਕ ਹੈ ਨਾ।
ਹੂੰ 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 ਜੀ ਬਿਲਕੁਲ।
ਉਹ ਤਾਂ ਸਰੈਂਡਰ ਕਰ ਬੈਠਾ, ਜਿਹਨੇ ਸਰੈਂਡਰ ਹੀ ਕਰਤਾ ਉਸ ਅਕਾਲ ਤਖਤ ਸਾਹਿਬ ਨੂੰ, ਉਹਦੀ ਸਰਵਉੱਚਤਾ ਨੂੰ, ਉਹਦੇ ਇਲਾਹੀ ਹੁਕਮ ਨੂੰ, ਤੇ ਉਹਨੂੰ ਬਾਹਰ ਕੱਢਿਆ ਜਾ ਸਕਦਾ।
ਹੂੰ ਹਾਂਜੀ। ਹੂੰ ਬਿਲਕੁਲ।
ਲੇਕਿਨ ਜਿਹੜੇ ਵਿਰੋਧੀ ਹੈਗੇ ਆ ਉਹ ਵਿਚਾਰੇ ਤੜਫਦੇ ਆ ਵੀ ਨਹੀਂ ਨਹੀਂ ਉਹ ਕੱਢਣਾ ਚਾਹੀਦਾ।
ਹੂੰ ਹੂੰ
ਜੇ ਕੱਢਣਾ ਵਾ ਤੁਸੀਂ ਆਪਣੇ ਪੂਰੇ ਪੰਜਾਬ ਦੇ ਵਿੱਚ ਆਪਣੀ ਪਰਚੀਆਂ ਸਲਿੱਪਾਂ ਲਵੋ, ਆਪਣੀ ਵੋਟ ਬੈਂਕ ਬਣਾਓ, ਵੋਟ ਬੈਂਕ ਬਣਾ ਕੇ ਉਹਨੂੰ ਹਰਾ ਦਿਓ।
ਹੂੰ
ਹਨਾ।
ਜੀ।
ਮਤਲਬ ਚੋਣ ਪ੍ਰਕਿਰਿਆ ਜਿਹੜੀ ਹੈਗੀ ਉਹ ਚਲਾਓ।
ਹੂੰ।
ਅੱਜ ਕੀ ਹੋਇਆ ਕਿ ਪੰਜਾਬ ਦੇ ਵਿੱਚ ਨਾ ਭਰਾ ਮਾਰੂ ਜੰਗ ਚੱਲਦੀ ਸਿੱਖਾਂ ਦੇ ਵਿੱਚ, ਠੀਕ ਹੈ ਕਿ ਨਹੀਂ?
ਬਿਲਕੁਲ ਸਹੀ ਜੀ। ਹੂੰ।
ਅੱਛਾ, ਦੂਜੀਆਂ ਜਿਹੜੀਆਂ ਪਾਰਟੀਆਂ, ਚਾਹੇ ਕਾਂਗਰਸ ਵਾ ਚਾਹੇ ਭਾਜਪਾ ਹੈਗੀ ਆ, ਉਹ ਤਾੜੀ ਮਾਰ ਰਹੇ ਆ, ਆਮ ਆਦਮੀ ਪਾਰਟੀ। ਸਾਡੇ ਪੰਜਾਬ ਦਾ ਏਜੰਡਾ ਕਰਮ ਇਹ ਨਹੀਂ ਰਹਿ ਗਿਆ ਕਿ ਲੋਕ ਧਰਮ ਨੂੰ ਕਿੰਨੇ ਲੋਕ ਮੰਨਦੇ ਆ, ਗ੍ਰੰਥ ਨੂੰ ਜਾਂ ਪੰਥ ਨੂੰ ਕਿੰਨੇ ਮੰਨਦੇ ਆ, ਤਾਂ ਉਹਨਾਂ ਸਰਕਾਰ ਬਣਨੀ ਆ।
ਹੂੰ। ਹਾਂਜੀ।
ਧਰਮ ਦਾ ਸਾਡਾ ਏਜੰਡਾ ਹੈਗਾ ਕਿ ਲੋਕਾਂ ਨੂੰ ਅਸੀਂ ਕੀ ਦਿੰਦੇ ਆ, ਲੋਕਾਂ ਨੂੰ ਅਸੀਂ ਰੁਜ਼ਗਾਰ ਦਿੰਦੇ ਆ, ਲੋਕਾਂ ਨੂੰ ਸੁਰੱਖਿਆ ਦਿੰਦੇ ਆ, ਅਸੀਂ ਪੰਜਾਬ ਨੂੰ ਸਿੱਖਿਆ ਤੇ ਸਿਹਤ ਦਿੰਦੇ ਆ, ਜੋ ਉਹਨਾਂ ਦੇ ਏਜੰਡੇ ਸੀਗੇ ਆਮ ਆਦਮੀ ਪਾਰਟੀ ਦੇ।
ਹੂੰ।
ਆਮ ਆਦਮੀ ਨੇ ਬਾਨਵੇਂ ਸੀਟਾਂ ਲਈਆਂ, ਉਹਨਾਂ ਧਰਮ ਦੇ ਨਾਂ ਤੇ ਲਈਆਂ।
ਜੀ। ਇਨਕਲਾਬ ਲਿਆਉਣ ਦੇ ਨਾਮ ਤੇ ਲਈਆਂ ਸੀ।
ਉਹਨਾਂ ਤੇ ਇਹ ਕਿਹਾ ਕਿ ਅਸੀਂ ਲੋਕਾਂ ਦੇ ਸੁਪਨਿਆਂ ਨੂੰ ਪੂਰੇ ਕਰਾਂਗੇ, ਤੇ ਲੋਕੀ ਜਿਹੜੇ ਸੁਪਨੇ ਲੈ ਕੇ ਉਤਰ ਪਏ ਭਾਈ, ਠੀਕ ਆ।
ਹੂੰ, ਬਿਲਕੁਲ ਸਹੀ। ਹੂੰ।
ਇਹਦਾ ਮਤਲਬ ਲੋਕਾਂ ਨੂੰ ਜਿੱਥੇ ਲੋੜ ਵਾ, ਉਹ ਕਿਸੇ ਧਰਮ ਨਾਲ ਕਿਸੇ ਸਿਧਾਂਤਕ ਨਹੀਂ ਗੱਲ ਕਰਦੇ, ਹਨਾ।
ਹੂੰ।
ਹੁਣ ਕਾਂਗਰਸ ਪਾਰਟੀ ਆ ਚਾਹੇ ਭਾਜਪਾ ਹੈ, ਉਹ 'ਚ ਵੀ ਸਿੱਖ ਹੈਗੇ, ਕਾਂਗਰਸ ਵੀ ਸਿੱਖ ਹੈਗੇ ਆ, ਕੀ ਜਾਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਹੈਗੇ ਆ, ਉਹ ਵੀ ਸਿੱਖ ਹੈਗੇ ਆ, ਕੀ ਉਹ ਸ਼੍ਰੀ ਅਕਾਲ ਤਖਤ ਤੋਂ ਮੂੰਹ ਪਰੇ ਕਰਕੇ ਬਹਿੰਦੇ ਆ?
ਹਾਂਜੀ। ਹੂੰ।
ਉਹ ਵੀ ਉੱਥੇ ਤਾਬੇਦਾਰ ਹੈਗੇ।
ਹੂੰ।
ਜੇ ਰਾਜਾ ਵੜਿੰਗ ਨੇ ਗਲਤੀ ਕੀਤੀ ਸੀਗੀ, ਉਹਨੇ ਦੂਜੇ ਦਿਨ ਹੀ ਮਾਫੀ ਮੰਗ ਲਈ, ਜਿਵੇਂ ਮੈਂ ਸ਼ਬਦ ਵਾਪਸ ਲੈਣਾ ਹੈਗਾ।
ਬਿਲਕੁਲ ਜੀ। ਹੂੰ।
ਇਹਦਾ ਮਤਲਬ ਹਰ ਉਹ ਸਿੱਖ, ਭਾਵੇਂ ਉਹਦੀ ਰਾਜਨੀਤਿਕ ਕੋਈ ਵੀ ਸੋਚ ਹੋਵੇ, ਲੇਕਿਨ ਉਹਦੀ ਧਾਰਮਿਕ ਜਿਹੜਾ ਅਕੀਦਾ ਕੀ ਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਆ, ਠੀਕ ਹੈ ਨਾ।
ਹੂੰ। ਬਿਲਕੁਲ ਸਹੀ।
ਇਸ ਲਈ ਕਿਸੇ ਪਾਰਟੀ ਨੂੰ ਜਾਂ ਕਿਸੇ ਸੰਸਥਾ ਨੂੰ ਇੱਦਾਂ ਵੱਖਰਾ ਕਰਕੇ ਤੋਰਨਾ, ਉਹ ਇਹਨਾਂ ਨੂੰ ਰਾਸ ਨਹੀਂ ਆਉਣਾ।
ਹੂੰ।
ਔਰ ਜਿਹੜੇ ਵਿਰੋਧੀ ਉਹੀ ਆ, ਵਿਰੋਧੀ ਉਹੀ ਆ ਜਿਹੜੇ ਪਹਿਲਾਂ ਵਿਰੋਧ ਸੀਗੇ, ਜਦੋਂ ਦਾ ShiromaniAkaliDal ਤੁਰਿਆ ਆਉਂਦਾ, ਜਿਹੜੇ ਉਹਦੇ ਵਿਰੋਧ ਕਰਦੇ ਉਹ ਵਿਰੋਧ ਕਰਦੇ ਆ ਰਹੇ ਆ, ਤੇ ਜਿਹੜੇ ਹੈ ਹੀ ਵਿਰੋਧੀ ਆ ਉਹਨਾਂ ਨੂੰ ਨਾਲ ਲੈ ਕੇ ਇੱਦਾਂ ਬਿਠਾਉਣਾ ਵੀ ਸਾਡੇ ਨਾਲ ਬੈਠੋ ਆ ਕੇ, ਨਹੀਂ ਬਹਿ ਸਕਦੇ, ਠੀਕ ਹੈ ਨਾ।
ਹੂੰ। ਜੀ।
ਇਸ ਕਰਕੇ ਮੈਂ ਸੋਚਦਾ ਕਿ ShiromaniAkaliDal ਦੇ ਵਿੱਚ ਜੋ ਇਹ ਪ੍ਰਕਿਰਿਆ ਚੱਲਦੀ ਹੈਗੀ ਆ, ਉਹ ਸੁਖਬੀਰ ਸਿੰਘ ਬਾਦਲ, ਹੈ ਨਾ, ਉਹ ਜ਼ਰੂਰੀ ਨਹੀਂ ਕਿ ਪ੍ਰਧਾਨ ਬਣ ਕੇ ਹੀ ਬਾਦਲ ਰਹੇਗਾ।
ਹੂੰ। ਹਾਂਜੀ।
ਅੱਜ ਇਲਜ਼ਾਮ ਲਾਉਂਦੇ ਆ ਕਿ ਜੀ ਸਾਰੀਆਂ ਸੀਟਾਂ ਇੱਕ ਸੌ ਸਤਾਰਾਂ ਚੋਂ ਤਿੰਨ ਸੀਟਾਂ ਲੱਭੀਆਂ ਬਾਦਲ ਕਰਕੇ, ਉਹ ਤੇ ਆਪ ਹਾਰ ਗਏ, ਉਹਦਾ ਬਾਪ ਵੀ ਹਾਰ ਗਿਆ, ਤੁਸੀਂ ਸਾਰੇ ਹਾਰੇ ਲੀਡਰ ਬਣੇ ਫਿਰਦੇ ਸੀਗੇ।
ਹੂੰ।
ਫਿਰ ਉਹ ਕਾਰਨ ਸੀ ਵੀ ਅਕਾਲੀ ਦਲ ਦੀਆਂ ਜਿਹੜੀਆਂ ਗਲਤੀਆਂ ਸੀ ਲੋਕਾਂ ਨੂੰ ਨਹੀਂ ਮੱਥੇ ਲਾਇਆ, ਜਾਂ ਲੋਕਾਂ ਦਾ ਪ੍ਰਚਾਰ ਇੰਨਾ ਜ਼ਬਰਦਸਤ ਹੋ ਗਿਆ ਉਲਟ ਵੀ ਉਹ ਹਾਰ ਗਏ।
ਹੂੰ। ਜੀ ਬਿਲਕੁਲ।
ਜੇ ਤੇਰਾਂ ਸੀਟਾਂ 'ਚੋਂ ਇੱਕ ਸੀਟ ਲੱਭੀ ਹੈਗੀ ਆ, ਉੱਥੇ ਮੈਂ ਕਹਿ ਨਹੀਂ ਸਕਦਾ ਕਿ ਬਾਦਲ ਹਾਰਿਆ।
ਹੂੰ।
ਉੱਥੇ ਉਹਨਾਂ ਨੂੰ ਬਠਿੰਡੇ ਦੀ ਜਿਹੜੀ ਰਾਜਧਾਨੀ ਅਕਾਲੀ ਦਲ ਦੀ, ਉੱਥੇ ਸੁਖਬੀਰ ਸਿੰਘ ਨੂੰ ਵੋਟਾਂ ਪਈਆਂ ਵਾ, ਉਹਦੀ ਵਾਈਫ ਨੂੰ ਵੋਟਾਂ, ਸੁਖਬੀਰ ਨੂੰ ਪਈਆਂ ਵੋਟਾਂ, ਕਿਹਨੂੰ ਪਈਆਂ?
ਹੂੰ। ਬਿਲਕੁਲ ਜੀ। ਹਾਂਜੀ ਹਾਂਜੀ।
ਜੇ ਕਹਿੰਦੇ ਮਜੀਠੀਆ ਵੀ ਹਾਰ ਗਿਆ ਸੀਗਾ ਤੇ ਮਜੀਠੀਆ ਦੀ ਵਾਈਫ ਨਹੀਂ ਜਿੱਤੀ ਦੁਬਾਰਾ। ਗੱਲ ਇਹ ਨਹੀਂ ਕਿ ਗੱਲ ਇਹ ਹੈਗੀ ਆ ਕਿ ਤੁਸੀਂ ਰਾਜਨੀਤਿਕ ਪ੍ਰਕਰਨ ਨੂੰ ਕਿੱਦਾਂ ਕਰ ਰਹੇ ਹੈਗੇ।
ਹੂੰ।
ਅਸੀਂ ਸਪੋਰਟ ਨਹੀਂ ਕਰਨੇ ਸੁਖਬੀਰ ਸਿੰਘ ਬਾਦਲ ਦੇ, ਹਮਾਇਤੀ ਨਹੀਂ ਗੇ।
ਜੀ।
ਗੱਲ ਹੈਗੀ ਕਿ ਜਿਹੜੀਆਂ ਉਹਦੇ ਗਲਤੀਆਂ ਹੈਗੀਆਂ
ਹਾਂਜੀ।
ਉਹ 'ਚ ਸੁਧਾਰ ਲਿਆਂਦਾ ਉਹਨੇ। ਉਹਦੀ ਹੈਂਕੜਬਾਜ਼ ਸੀ, ਉਹ 'ਚ ਈਗੋਇਸਟਿਕ ਬਹੁਤ ਹੈਗਾ, ਉਹ ਹੰਕਾਰੀ ਬੜਾ ਹੈਗਾ।
ਹੂੰ।
ਪਰ ਜੇ ਕਹਿੰਦੇ ਵੀ ਉਹ ਪਰਿਵਾਰਵਾਦ ਕਰਦੇ ਆ, ਤੇ ਉਹਨੇ ਆਪਦੇ ਸਕੇ ਭਣੋਈਏ ਨੂੰ ਬਾਹਰ ਕੱਢਤਾ ਸੀ।
ਹੂੰ।
ਠੀਕ ਹੈ ਨਾ? ਗੱਲ ਇਹ ਨਹੀਂ ਕਿ ਰਾਜਨੀਤੀ ਵਿੱਚ ਕੋਈ ਪਰਿਵਾਰਵਾਦ ਨਹੀਂ ਹੁੰਦਾ, ਕੋਈ ਆਪਣਾ ਨਹੀਂ ਹੁੰਦਾ ਤੇ ਕੋਈ ਬੇਗਾਨਾ ਨਹੀਂ ਹੁੰਦਾ, ਜੋ ਸਿਧਾਂਤ ਦੇ ਉੱਤੇ ਚੱਲਦਾ ਹੈਗਾ।
ਬਿਲਕੁਲ ਜੀ।
ਇਸ ਕਰਕੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਜਿਹੜੀ ਪ੍ਰਕਿਰਿਆ ਹੈਗੀ ਆ, ਇਹ ਸ਼੍ਰੀ ਅਕਾਲ ਤਖਤ ਦੀ ਜਿਹੜੀ ਗੱਲ ਹੈਗੀ ਆ, ਉਹ ਵੀ ਗੱਲ ਨੂੰ ਮੰਨ ਗਏ ਹੈਗੇ ਆ ਕਿ ਜਿਹੜੀ ਮਤਲਬ ਸ਼੍ਰੋਮਣੀ ਅਕਾਲੀ ਦਲ ਆ ਉਹ ਆਪਣੇ ਸੰਵਿਧਾਨ ਦੇ ਮੁਤਾਬਕ ਚੋਣ ਕਰੇਗਾ।
ਹੂੰ।
ਜਿਹੜੇ ਦੂਸਰੇ ਬੰਦੇ ਲਾਏ ਆ ਉਹ ਡਿਊਟੀ ਕਿਵੇਂ ਕਰਦੇ ਆ ਉਹਨਾਂ ਦੀ ਮਰਜ਼ੀ ਹੈਗੀ ਆ।
ਹੂੰ ਜੀ ਬਿਲਕੁਲ। ਖਹਿੜਾ ਸਾਹਿਬ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਸਿੱਖ ਜਾਂ ਫਿਰ ਅਕਾਲੀ ਸਿਆਸਤ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਵੱਖਰੀ ਵਿਚਾਰਧਾਰਾ ਨੂੰ ਲੈ ਕੇ ਜਿੱਥੇ ਸਰਦਾਰ ਤਰਸੇਮ ਸਿੰਘ ਦੀ ਅਗਵਾਈ ਦੇ ਵਿੱਚ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਤੇ ਪਰਮਜੀਤ ਕੌਰ ਖਾਲੜਾ ਦੇ ਵੱਲੋਂ ਨਵੀਂ ਕਮੇਟੀ ਦਾ ਗਠਨ ਕੀਤਾ ਹੈ, ਕੀ ਇਹ ਨਵੀਂ ਪ੍ਰਕਿਰਿਆ ਸਿੱਖ ਸਿਆਸਤ ਦੇ ਵਿੱਚ ਨਵਾਂ ਮੋੜ ਲਿਆਉਣ ਦੇ ਵਿੱਚ ਸਫਲ ਹੋ ਸਕਦੀ ਹੈ? ਇਸ ਤੇ ਕੀ ਲੱਗਦਾ ਹੈ ਤੁਹਾਨੂੰ?
ਦੇਖੋ, ਗੱਲ ਹੈ ਕਿ ਪਿਛਲੀ ਲੋਕ ਸਭਾ ਚੋਣਾਂ ਹੋਈਆਂ ਤੇ ਤਿੰਨ ਬੰਦੇ ਖੜੇ ਸੀਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਟਿਕਟ ਤੇ ਨਹੀਂ ਸੀ ਖੜੇ, ਉਹ ਪੰਥ ਦੀ ਟਿਕਟ ਤੇ ਖੜੇ ਸੀਗੇ ਆਪਣੇ ਵੱਲੋਂ ਲੋਕਾਂ ਦੇ ਕਰਕੇ।
ਹਾਂਜੀ। ਹੂੰ। ਹਾਂਜੀ।
ਔਰ ਜਿਹਦੇ 'ਚ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਜਿਹੜੇ ਦੋਨੋਂ ਜਿੱਤ ਜਾਂਦੇ, ਇੱਕ ਨਹੀਂ ਜਿੱਤਦਾ।
ਹੂੰ।
ਠੀਕ ਆ। ਹੁਣ ਗੱਲ ਹੈਗੀ ਕਿ ਲੋਕਾਂ ਨੇ ਬਹੁਤ ਵੋਟ ਪਾਈ। ਲੋਕਾਂ ਨੇ ਕਿਹਾ ਅਸੀਂ, ਉਹਨਾਂ ਨੇ ਅਕਾਲੀ ਦਲ ਵੀ ਨਕਾਰਤਾ, ਉਹਨਾਂ ਨੇ ਆਮ ਵੀ ਨਕਾਰਤੀ, ਉਹਨਾਂ ਨੇ ਭਾਜਪਾ ਵੀ ਨਕਾਰਤੀ ਤੇ ਕਾਂਗਰਸ ਵੀ ਨਕਾਰਤੀ, ਤੇ ਵੋਟਾਂ ਕਿਹਨੂੰ ਪੈ ਗਈਆਂ?
ਹੂੰ।
ਲੇਕਿਨ ਉਦੋਂ ਲੱਗਾ ਕਿ ਇੱਕ ਨਵੀਂ ਹਵਾ ਚੱਲ ਪਈ ਪੰਜਾਬ ਦੇ ਵਿੱਚ, ਤੇ ਸਮਾਂ ਪੈਂਦੇ ਪੈਂਦੇ ਹੋਇਆ ਕਿ ਅੱਜ ਦੀ ਤਰੀਕ ਦੇ ਵਿੱਚ ਉਹ ਹਵਾ ਡਾਊਨ ਚਲੇਗੀ।
ਜੀ। ਹੂੰ।
ਬੇਸ਼ੱਕ ਨਵੀਂ ਕਮੇਟੀ ਬਣਾਉਣ ਦੀ ਬਣਾਈ ਜਾ ਰਹੀ ਹੈਗੀ ਆ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਆ ਭਾਈ ਤਰਸੇਮ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਪ੍ਰਧਾਨ ਬਣਾ ਕੇ ਪਰਮਜੀਤ ਕੌਰ ਖਾਲੜਾ ਤੇ ਜਾਂ ਮੈਂਬਰ ਪਾਰਲੀਮੈਂਟ ਸਰਬਜੀਤ ਖਾਲਸਾ, ਉਹ ਕਹਿੰਦੇ ਅਸੀਂ ਵੱਖਰਾ ਅਕਾਲੀ ਦਲ ਬਣਾ ਰਹੇ ਹਾਂ, ਹਨਾ, ਅਕਾਲੀ ਦਲ ਅਨੰਦਪੁਰ ਸਾਹਿਬ ਜਾਂ ਕੁਝ ਵੀ ਹੈਗੀ ਆ।
ਹਾਂਜੀ। ਹਾਂਜੀ।
ਦੇਖੋ, ਉਹਨਾਂ ਦਾ ਜਿਹੜਾ ਮੁਕਾਬਲਾ ਉਹ ਨਹੀਂ ਕਰ ਸਕਦੇ ਇਹਨਾਂ ਨਾਲ, ਕਿ ਉਹ ਸੰਗਠਿਤ ਨਹੀਂ ਹੋ ਸਕਦੇ।
ਹੂੰ।
ਹੁਣ ਜਿਹੜੇ ਵਿਰੋਧੀ ਆ, ਜਿਹੜੇ ਵਿਰੋਧੀ ਆ, ਜਿਹੜੇ ਆਪਣੇ ਨੂੰ ਬੜੇ ਫੰਨੇਖਾਂ ਸਮਝਦੇ, ਜਿਹੜੇ ਸੁਧਾਰ ਲਹਿਰ ਵਾਲੇ ਵੀ ਆ, ਉਹ ਉਹਨਾਂ ਨੂੰ ਮੰਨਣਗੇ ਆਪਣੇ ਪ੍ਰਧਾਨ?
ਹਾਂਜੀ। ਹੂੰ।
ਸਿਮਰਨਜੀਤ ਮਾਨ ਜਿਹੜੇ ਪਿਛਲੇ ਪੰਜਾਹ ਸਾਲ ਤੋਂ ਵਿਚਾਰੇ ਡਟੇ ਹੋਏ ਆ, ਉਹ ਉਹਨਾਂ ਨੂੰ ਮੰਨ ਲੈਣਗੇ ਪ੍ਰਧਾਨ?
ਪਰ ਉਹ ਸਾਥ ਦੇਣ ਦੀ ਤਾਂ ਗੱਲ ਕਰਦੇ ਨੇ।
ਸਾਥ ਦੇਣ ਨੂੰ ਤਾਂ ਮੈਂ ਵੀ ਕਰੀ ਜਾਂਦਾ ਗੱਲ, ਸਾਥ ਸਾਥ ਦੇ ਕੇ ਉਹਨਾਂ ਨੂੰ ਅੱਜ ਤੱਕ ਪ੍ਰਾਪਤੀ ਕੀ ਹੋਈ ਉਹਨਾਂ ਦੀ ਆਪਦੀ?
ਹੂੰ। ਹੂੰ।
ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਨੇ ਬਦਲ ਕੇ ਜੇ ਕਹਿੰਦੇ ਆ, ਪੰਜ ਵਾਰ ਮੁੱਖ ਮੰਤਰੀ ਬਣੇ ਆ, ਉਹਨਾਂ ਦਾ ਸੰਗਠਨ ਬੜਾ ਮਜ਼ਬੂਤ ਆ।
ਜੀ।
ਬੇਸ਼ੱਕ ਕੁਝ ਪੱਤਰਕਾਰ ਕਹਿੰਦੇ ਵੀ ਜੇ ਪਿੰਡਾਂ ਜਾਣਗੇ ਤਾਂ ਪਾਥੀਆਂ ਪੈਣਗੀਆਂ ਉਹਨਾਂ ਦੇ ਜਾਣੇ, ਕਿੱਦਾਂ ਪੈਣਗੀਆਂ?
ਹੂੰ।
ਉਹਨਾਂ ਨੇ ਪੰਜਾਬ ਦਾ ਕੀ ਮਾੜਾ ਕੀਤਾ? ਕੀ ਪੰਜਾਬ ਦੀ ਡਿਵੈਲਪਮੈਂਟ ਨਹੀਂ ਕੀਤੀ ਸੀ ਰਾਜ ਭਾਗ 'ਚ? ਕਿ ਗੁਰੂ ਘਰਾਂ ਦਾ ਗੁਰਧਾਮਾਂ ਦੀ ਸੇਵਾ ਨਹੀਂ ਕੀਤੀ ਜਿਹੜੀ ਬਣਦੀ, ਜਿਹੜੇ ਕੈਪਟਨ ਨੇ ਵੀ ਕੀਤੀ ਹੈ, ਉਹਨੇ ਵੀ ਸਦੀਆਂ ਮਨਾਈਆਂ, ਸ਼ਤਾਬਦੀਆਂ ਮਨਾਈਆਂ, ਜਾਂ ਮੌਜੂਦਾ ਸਰਕਾਰ ਵੀ ਮਨਾ ਰਹੀ ਹੈਗੀ।
ਹਾਂਜੀ। ਜੀ। ਹੂੰ।
ਗੱਲ ਇਹ ਨਹੀਂ ਕਿ ਗੱਲ ਹੈਗੀ ਕਿ ਤੁਸੀਂ ਇੱਕ ਜਿਹੜੀ ਸੰਗਠਿਤ ਟੀਮ ਹੈਗੀ ਆ, ਜਿਹੜੀ ਪਹਿਲਾਂ ਚੱਲਦੀ ਹੈਗੀ ਆ, ਉਹਦੇ ਮੁਕਾਬਲੇ ਕਿੱਦਾਂ ਖੜੋਗੇ?
ਹੂੰ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਮੁਕਾਬਲੇ ਖੜਾ, ਪ੍ਰਚਾਰ ਕਰਦੇ ਤੁਸੀਂ ਬਾਦਲ ਕੇ ਪਰਿਵਾਰ ਦਾ, ਵੀ ਬਾਦਲਕਿਆਂ ਨੂੰ ਬਾਹਰ ਕੱਢ ਕੇ, ਵੀ ਬਾਦਲਕਿਆਂ ਨੂੰ ਬਾਹਰ ਕੱਢ ਕੇ ਤੁਸੀਂ ਕਿਹੜਾ ਸੰਗਠਨ, ਤੁਹਾਡੇ ਕੋਲ ਲੀਡਰ ਕਿਹੜਾ ਜਾਂਦਾ ਅੱਜ ਤੱਕ? ਅੱਜ ਤੱਕ ਆਇਆ ਕਿ ਕੋਨਾ ਰੌਲਾ ਪੈ ਰਿਹਾ ਵੀ ਉਹਨਾਂ ਚੋਂ ਕਿਸੇ ਲੀਡਰ ਨੂੰ ਮਾਨਤਾ ਮਿਲੀ ਹੋਵੇ?
ਹੂੰ।
ਜਾਂ ਕਿਸੇ ਨੇ ਮੰਨ ਲਿਆ ਵੀ ਅਸੀਂ ਬੀਬੀ ਜਗੀਰ ਕੌਰ ਨੂੰ ਮੰਨ ਲੈਂਦੇ ਹਾਂ, ਜਾਂ ਚੰਦੂ ਮਾਜਰੇ ਨੂੰ ਮੰਨ ਲੈਂਦੇ ਹਾਂ।
ਹੂੰ।
ਜੇ ਚੰਦੂ ਮਾਜਰੇ ਦੀ ਗੱਲ ਆਉਂਦੀ ਹੈ ਤਾਂ ਕਹਿੰਦੇ ਤੁਸੀਂ ਤਾਂ ਪਿਛਲੇ ਇਲੈਕਸ਼ਨ 'ਚ ਭਾਜਪਾ ਦੀ ਸਪੋਰਟ ਕੀਤੀ ਜੰਮੂ ਕਸ਼ਮੀਰ 'ਚ। ਜੇ ਸਿਕੰਦਰ ਸਿੰਘ ਮਲੂਕਾ ਨੂੰ ਸਾਹਮਣੇ ਬੋਲਦੇ ਆ, ਉਹ ਕਹਿੰਦੇ ਤੇਰੀ ਜਿਹੜੀ ਨੂੰਹ ਹੈਗੀ ਭਾਜਪਾ ਨੂੰ ਇਲੈਕਸ਼ਨ ਲੜਦੀ ਸੀ।
ਭਾਜਪਾ ਜੀ, ਬਿਲਕੁਲ।
ਹਨਾ, ਤੁਹਾਡੇ ਤੇ ਕਈ ਰੰਗ ਹੈਗੇ ਆ।
ਹੂੰ।
ਤੁਸੀਂ ਹੁਣ ਭਾਵੇਂ ਹਰਪ੍ਰੀਤ ਸਿੰਘ ਨੂੰ ਮੂਹਰੇ ਲਿਆ ਕੇ ਚਾਹੁੰਦੇ ਆ, ਤੇ ਉਹ ਕਹਿੰਦੇ, ਹਰਪ੍ਰੀਤ ਨੇ ਕੀ ਕਿਹਾ? ਉਹ ਕਹਿੰਦੇ ਮੈਂ ਕਿਸੇ ਧਿਰ ਦਾ ਲੀਡਰ ਨਹੀਂ ਬਣਨਾ, ਤੁਸੀਂ ਇਕਜੁੱਟ ਹੋ ਜਾਓ, ਮੈਂ ਸੇਵਾ ਕਰਨ ਲਈ ਤਿਆਰ ਹਾਂ।
ਹੂੰ। ਹਾਂਜੀ।
ਕੀ ਸਰਦਾਰ ਹਰਪ੍ਰੀਤ ਸਿੰਘ ਜੋ ਜਥੇਦਾਰ ਨੇ, ਸਾਬਕਾ ਨਹੀਂ ਬਣੇ ਹਜੇ, ਕੀ ਉਹ ਉਹ ਯੋਗ ਹੈਗੇ ਸ਼੍ਰੋਮਣੀ ਅਕਾਲੀ ਦਲ ਨੂੰ ਲੀਡ ਕਰਨ ਲਈ?
ਹੂੰ।
ਭਾਵੁਕ ਗੱਲਾਂ ਅਸੀਂ ਸੋਸ਼ਲ ਮੀਡੀਆ ਤੇ ਬਹੁਤ ਗੱਲਾਂ ਕਰ ਲੈਂਦੇ ਹੈਗੇ ਆ, ਲੇਕਿਨ ਜ਼ਮੀਨੀ ਹਕੀਕਤਾਂ ਕੀ ਆ?
ਹੂੰ।
ਜ਼ਮੀਨੀ ਹਕੀਕਤਾਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਨੂੰ ਅੱਜ ਉਹ ਸਟੇਟਸ ਨਹੀਂ ਰਿਹਾ।
ਹੂੰ।
ਜੇ ਉਹ ਸਟੇਟਸ ਹੁੰਦਾ ਤੇ ਜਦੋਂ ਹੁਣ ਜਿਮਨੀ ਚੋਣ ਆਈ ਸੀ ਉਹਦੇ ਹਲਕੇ ਦੇ ਵਿੱਚ, ਉਹ ਕਿੱਥੇ ਗਏ, ਕਿਉਂ ਨਹੀਂ ਲੜੀ?
ਬਿਲਕੁਲ।
ਹਨਾ, ਜਿਮਨੀ ਚੋਣ। ਅੱਛਾ, ਇਹਨਾਂ ਨੇ ਆਪਣੇ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਹੋਈਆਂ, ਉੱਥੇ ਇਹਨਾਂ ਦੀ ਪੋਜੀਸ਼ਨ ਕੀ ਹੈ?
ਹਾਂਜੀ। ਹੂੰ।
ਪਰਮਜੀਤ ਖਾਲੜਾ ਇਲੈਕਸ਼ਨ ਲੜੇ ਸੀਗੇ, ਨਹੀਂ ਸੀ, ਮਤਲਬ ਹਾਰ ਗਏ।
ਹਾਂਜੀ।
ਬੀਬੀ ਜਗੀਰ ਕੌਰ ਉੱਪਰ ਆ ਗਏ, ਠੀਕ ਹੈ, ਉਹਦੀ ਵੋਟ ਵੱਧ ਪਈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਸੀਗੇ।
ਹੂੰ। ਜੀ। ਹੂੰ।
ਪਰਮਜੀਤ ਖਾਲੜਾ ਨੂੰ ਆਪਣੇ ਪਿੰਡ ਚੋਂ ਵੋਟਾਂ ਨਹੀਂ ਪਈਆਂ ਸੀ।
ਹੂੰ।
ਠੀਕ ਆ, ਨਾ ਹੁੰਦਾ ਕਿਸੇ ਦਾ ਨਾਂ ਨੂੰ ਲੋਕ ਕੀ ਕਰਦੇ ਆ, ਗੱਲ ਤੁਹਾਡਾ ਵਿਜ਼ਨ ਕੀ ਆ?
ਹੂੰ।
ਤੁਸੀਂ ਜਿਹੜਾ ਨਿਜ਼ਾਮ ਸਿਰਜਣ ਜਾ ਰਹੇ ਹੋ, ਉਸ ਨਿਜ਼ਾਮ ਨੇ ਸਮਾਜ ਨੂੰ ਕੀ ਦੇਣਾ? ਤੁਸੀਂ ਸਮਾਜ ਲਈ ਸੁਪਨੇ ਕਿਹੜੇ ਲੈ ਕੇ ਆ ਰਹੇ ਹੋ? ਤੁਹਾਡਾ ਕੇਵਲ ਤੇ ਕੇਵਲ ਏਜੰਡਾ ਹੀ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕੀਤਾ ਜਾਵੇ ਜਾਂ ਸੁਖਬੀਰ ਬਾਦਲ ਨੂੰ ਘਰ ਬਿਠਾਇਆ ਜਾਵੇ।
ਹੂੰ।
ਪੰਜਾਬ ਲਈ ਕਿਹੜਾ ਸੁਪਨਾ ਲੈ ਕੇ ਆ ਰਹੇ ਆ?
ਬਿਲਕੁਲ।
ਤੁਹਾਡੇ ਕੋਲ ਕੋਈ ਸਾਹਮਣੇ ਨਹੀਂ ਆ ਰਿਹਾ। ਤੁਸੀਂ ਟਾਕ ਆਫ ਟਾਊਨ ਜਾਂ ਟਾਕ ਆਫ ਸਟੇਟ ਇਹ ਬਣਾਤੀ ਆ ਵੀ ਇਹ ਸੁਖਬੀਰ ਸਿੰਘ ਬਾਦਲ ਨੂੰ ਖਤਮ ਕਰ ਰਹੇ ਆ।
ਹੂੰ।
ਕਿੱਦਾਂ ਖਤਮ ਕਰ ਦੋਗੇ ਤੁਸੀਂ? ਜਦੋਂ ਉਹ ਐਡਾ ਵੱਡਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੰਗਠਨ ਹੈਗਾ, ਜਦੋਂ ਉਹ ਜਾਂਦਾ ਵਾ ਉਹਨੂੰ ਆਪਣਾ ਸਰਦਾਰ ਮੰਨਦੇ, ਪ੍ਰਧਾਨ ਮੰਨਦੇ, ਜਾਂ ਇਲੈਕਸ਼ਨ ਨਹੀਂ ਲੜੀ ਜਿਮਨੀ ਚੋਣ, ਕਹਿੰਦੇ ਪ੍ਰਧਾਨ ਤਨਖਾਹੀਆ ਅਸੀਂ ਲੈਣਾ, ਸਾਡਾ ਜਰਨੈਲ ਘਰ ਬੈਠਾ।
ਹਾਂਜੀ। ਜੀ ਜੀ। ਹੂੰ।
ਕਿਵੇਂ ਪੋਸੀਬਲ ਆ ਉਸ ਵਫਾਦਾਰੀ ਨੂੰ ਖਤਮ ਕਰਨ ਦੀ? ਠੀਕ ਆ, ਅੱਜ ਹੈਗਾ ਕਿ ਜਿਹੜਾ ਉੱਥੋਂ ਧੱਕਾ ਮਾਰ ਕੇ ਆ ਗਿਆ, ਜਿਹੜਾ ਧੋਖਾ ਦੇ ਕੇ ਆ ਗਿਆ, ਉਹ ਕਹਿੰਦੇ ਉਹ ਲੀਡਰ ਆ।
ਹੂੰ।
ਪਰ ਉਸ ਲੀਡਰ ਨੂੰ ਅੱਗੇ ਸਮਾਜ ਨਹੀਂ ਮੰਨਦਾ ਦਿੰਦਾ। ਉਹ ਕਹਿੰਦਾ ਜੇ ਉਹਨੂੰ ਛੱਡ ਕੇ ਆਇਆ ਤਾਂ ਮੇਰੇ ਨਾਲ ਕਦੋਂ ਰਹੂੰਗਾ ਤੂੰ?
ਬਿਲਕੁਲ ਸਹੀ।
ਤੂੰ ਜਦੋਂ ਸੁੱਖ ਦੇ ਦਿਨ ਸੀਗੇ ਉਦੋਂ ਸਾਰੀਆਂ ਮਲਾਈਆਂ ਤੇ ਕਮਾਈਆਂ ਕੀਤੀਆਂ, ਤੇ ਜਦੋਂ ਉਹ ਤੇ ਪੀੜਾ ਆਈ, ਦਰਦ ਆਇਆ, ਤਾਂ ਤੁਸੀਂ ਛੱਡ ਕੇ ਭੱਜ ਗਏ।
ਹੂੰ। ਬਿਲਕੁਲ ਜੀ। ਹੂੰ।
ਤੇ ਮੈਂ ਤੁਸੀਂ ਸਾਡੇ ਨਾਲ ਕਦੋਂ ਰਹੋਗੇ? ਔਖੇ ਵੇਲੇ ਰਹੋਗੇ ਨਾਲ? ਅੱਜ ਦੀ ਹਾਲਾਤ ਜੋ ਸਾਈਕੋਲੋਜੀ ਦੇਖੀਏ ਨਾ, ਸਾਈਕੀ ਪੜ੍ਹੀਏ ਆਪਾਂ, ਮਨੋਵਿਗਿਆਨ ਦੇਖੀਏ, ਮੈਨੂੰ ਨਹੀਂ ਲੱਗਦਾ ਕਿ ਜਿੰਨੇ ਮਰਜ਼ੀ ਅਕਾਲੀ ਦਲ ਬਣਾ ਲੈਣ,
ਹਾਂਜੀ। ਹੂੰ। ਹੂੰ।
ਉਹ ਅਕਾਲੀ ਦਲ ਕਦੇ ਹੋਂਦ ਨਹੀਂ ਹੋਣੇ। ਪੰਜਾਬ 'ਚ ਪਹਿਲਾਂ ਵੀ ਚਾਰ ਚੱਲਣ ਰਹੇ ਅਕਾਲੀ ਦਲ।
ਹੂੰ।
ਜਦੋਂ ਵੀ ਇਲੈਕਸ਼ਨ ਹੋਈ ਆ, ਭਾਵੇਂ ਉਹ ਯੂਨਾਈਟਿਡ ਆਇਆ, ਠੀਕ ਆ, ਭਾਵੇਂ ਅੰਮ੍ਰਿਤਸਰ ਅਕਾਲੀ ਦਲ ਆਇਆ, ਕਦੀ ਟਿਕਟ ਵੋਟਾਂ ਇੱਕ ਮਿਲੀਆਂ, ਕਦੀ ਸੀਟਾਂ ਮਿਲੀਆਂ ਇਹਨਾਂ ਨੂੰ?
ਹੂੰ।
ਠੀਕ ਆ, ਤੇ ਨਵਾਂ ਅਕਾਲੀ ਦਲ ਬਣਾ ਕੇ ਤੁਸੀਂ ਕੀ ਖੋਣ ਖੋਲੋਗੇ?
ਹੂੰ। ਬਿਲਕੁਲ ਜੀ।
ਕਿਉਂਕਿ ਸੰਗਠਨ ਜਿਹੜਾ ਹੈਗਾ ਤੁਸੀਂ ਉਹਦੇ ਨਾਲ ਚੱਲਣਾ ਹੈਗਾ। ਲੇਕਿਨ ਸੁਖਬੀਰ ਬਾਦਲ ਦੀ ਕਿੱਥੇ ਗਲਤੀ ਆ ਉਸ ਬਾਦਲ ਦੀ, ਕਿ ਉਹਨੂੰ ਚਾਹੀਦਾ ਸੀ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋ ਗਿਆ ਇਕਜੁੱਟ ਹੋਣ ਦਾ, ਇਹਨੂੰ ਆਵਾਜ਼ ਦੇਣੀ ਚਾਹੀਦੀ ਆ, ਮੈਂ ਗਲ ਨਾਲ ਲਾਉਣਾ ਤੁਹਾਨੂੰ, ਪਰ ਉਹ ਗੁਣੋਂ ਲਾਹ ਕੇ ਬੈਠਾ ਉਹਨਾਂ ਨੂੰ, ਕਹਿੰਦਾ ਜਾਓ ਫਿਰ।
ਹੂੰ।
ਕਾਰਨ ਕਾਰਨ ਜਦੋਂ ਪਹਿਲਾਂ ਇਕੱਠੇ ਹੋਏ ਆ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ, ਸੁਖਬੀਰ ਬਾਦਲ ਨੇ ਢੀਂਡਸਾ ਸਾਹਿਬ ਦੇ ਘਰ ਗਿਆ, ਪੈਰੀਂ ਹੱਥ ਲਾਇਆ ਬਜ਼ੁਰਗਾਂ ਦੇ, ਤੁਸੀਂ ਮੇਰੇ ਬਾਪ ਸਮਾਨ ਆ।
ਹਾਂਜੀ। ਜੀ। ਹੂੰ ਜੀ। ਹਾਂਜੀ। ਹੂੰ।
ਬੀਬੀ ਜਗੀਰ ਕੌਰ ਦੇ ਘਰ ਆਇਆ, ਸਾਰੇ ਬਾਗੀਆਂ ਦੇ ਘਰ ਗਏ ਤੇ ਪਤਾ ਲੱਗਾ ਨਹੀਂ ਕਦੋਂ ਡੱਡੂ ਛਾਲ ਮਾਰ ਗਏ।
ਹੂੰ। ਹੂੰ।
ਕੀ ਸੁਖਬੀਰ ਸਿੰਘ ਬਾਦਲ ਲੀਡਰਸ਼ਿਪ ਜਲੀਲ ਹੋਣ ਲਈ ਬਣੀ ਆ? ਜਦੋਂ ਉਹਨੂੰ ਇੱਕ ਸਤਿਕਾਰ ਮਿਲ ਰਿਹਾ ਹੈਗਾ ਆਪਣੀ ਪਾਰਟੀ ਦੇ ਵਿੱਚੋਂ, ਪਾਰਟੀ ਦਾ ਆਪਣਾ ਦਫ਼ਤਰ ਹੈਗਾ, ਪਾਰਟੀ ਦਾ ਆਪਣਾ ਸੰਵਿਧਾਨ ਹੈਗਾ, ਪਾਰਟੀ ਦਾ ਸਾਰਾ ਕੁਝ ਸਹੀ ਹੈਗਾ, ਉਹ ਨਹੀਂ ਹੋਊਗਾ।
ਹੂੰ। ਹੂੰ।
ਇਸ ਕਰਕੇ ਭਾਵੇਂ ਮਤਲਬ ਭਾਈ ਅੰਮ੍ਰਿਤਪਾਲ ਦਾ ਬਾਪ ਆ ਜਾਵੇ ਬਣਾ ਦੇਵੇ, ਭਾਵੇਂ ਬੀਬੀ ਪਰਮਜੀਤ ਖਾਲਸਾ ਬਣਾ ਦੇਵੇ, ਭਾਵੇਂ ਸਰਬਜੀਤ ਸਿੰਘ ਅੱਗੇ ਆ ਜਾਵੇ, ਪਾਰਟੀ ਦਾ ਉਹ ਸੰਗਠਿਤ ਰੂਪ ਨਹੀਂ ਦੇ ਸਕਦੇ, ਕਦੇ ਵੀ ਨਹੀਂ ਦੇ ਸਕਦੇ।
ਹਾਂਜੀ। ਜੀ। ਹੂੰ ਜੀ ਬਿਲਕੁਲ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।